ਤੇ Jalandhar ਤੋਂ ਵੀ ਕਾਫੀ ਆਪ ਦੇ ਬੰਦੇ ਜਿਹੜੇ ਹੈ ਅੱਜ ਹੁਣ ਇਸ ਵਕਤ ਰਾਸ਼ਟਰੀ ਕਾਰਿਆਲੇ 'ਚ ਜੁਆਇਨਿੰਗ ਕਰ ਰਹੇ ਹੈ। ਵਾਈਸ ਪ੍ਰੈਜ਼ੀਡੈਂਟ ਆਪ ਦੀ ਮਹਿਲਾ ਵਿੰਗ ਦੀ ਸੋਨਾਲੀ ਪੰਡਤ ਜੀ ਸਾਡੇ ਨਾਲ ਜੁਆਇਨ ਕਰਨ ਜਾ ਰਹੇ। ਜ਼ਮੀਨ ਨਾਲ ਜੁੜ ਕੇ ਚੱਲਣ ਵਾਲੀ ਕਾਰਜਕਰਤਾ।
ਸਟੇਟ ਵਾਈਸ ਪ੍ਰੈਜ਼ੀਡੈਂਟ ਇੱਕ ਬਹੁਤ ਵੱਡਾ ਅਹੁਦਾ ਹੈ, ਜੇਕਰ ਆਪਾਂ ਗੱਲ ਕਰੀਏ ਤਾਂ ਵਿਚਾਰਾਤਮਕ ਸਾਂਝ ਜਦੋਂ ਤੁਹਾਡੀ ਇਹਨਾਂ ਨਾਲ ਪਈ ਹੈ ਤਾਂ ਕੀ ਕੁਝ ਕਾਰਨ ਦੱਸੇ ਨੇ ਆਪਣੀ ਪਾਰਟੀ ਛੱਡ ਕੇ ਤੁਹਾਡੀ ਪਾਰਟੀ ਵਿੱਚ ਆਉਣ?
ਮੋਦੀ ਜੀ ਨੀਤੀਆਂ ਤੋਂ ਪ੍ਰਭਾਵਿਤ ਹੋਏ ਨੇ, ਮੋਦੀ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਨੇ। ਇੱਕ ਪਾਰਟੀ ਦਾ ਨੁਮਾਇੰਦਗੀ ਕਰਨੀ ਔਰ ਬਣ ਕੇ ਰਹਿਣਾ, ਵਿਸ਼ਵ 'ਚ ਪਹਿਚਾਨ ਬਣਾਉਣੀ ਬਹੁਤ ਵੱਡੀ ਗੱਲ ਹੈ। ਅੱਛਾ ਬੰਦਾ ਜਿਸ ਵਕਤ ਵੀ ਚੱਲਦਾ ਹੈ, ਉਹ ਆਪਣੀ ਛਾਪ, ਆਪਣੇ ਕਦਮਾਂ ਦੇ ਨਿਸ਼ਾਨ ਹਮੇਸ਼ਾ ਛੱਡਦਾ ਚਲਾ ਜਾਂਦਾ ਹੈ ਤੇ ਦੁਨੀਆ ਉਹਨਾਂ ਨੂੰ ਫੋਲੋ ਕਰਦੀ ਹੈ। ਤੇ ਉਹੀ ਕਿਰਦਾਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੈ।
ਖੰਨਾ ਸਾਹਿਬ, ਅੱਜ ਕਾਫੀ ਵੱਡੀਆਂ ਜੁਆਇਨਿੰਗਸ ਹੋਣ ਵਾਲੀਆਂ ਨੇ, ਕੌਣ-ਕੌਣ ਜੁਆਇਨ ਕਰ ਰਿਹਾ, ਅੱਜ ਦੇ ਪ੍ਰੋਗਰਾਮ ਬਾਰੇ ਜ਼ਰਾ ਖੁੱਲ੍ਹ ਕੇ ਦੱਸੋ।
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਅੱਜ ਫਿਲਹਾਲ ਤਾਂ ਅਸੀਂ ਹੁਣ ਇੱਕੋ ਹੀ ਕਰਵਾ ਰਹੇ ਹਾਂ ਜੁਆਇਨਿੰਗ, ਕਿਉਂਕਿ ਮੈਂ ਪ੍ਰਭਾਰੀ ਹੈਗਾ Jalandhar ਦਾ ਤੇ Jalandhar ਸਾਡੇ ਅੱਜ ਪ੍ਰੋਗਰਾਮ ਰੱਖੇ ਹੋਏ ਹੈ। ਤੇ Jalandhar ਤੋਂ ਵੀ ਕਾਫੀ ਆਪ ਦੇ ਬੰਦੇ ਜਿਹੜੇ ਹੈ ਅੱਜ ਹੁਣ ਇਸ ਵਕਤ ਰਾਸ਼ਟਰੀ ਕਾਰਿਆਲੇ 'ਚ ਜੁਆਇਨਿੰਗ ਕਰ ਰਹੇ ਹੈ। ਤੇ ਸਾਡੇ ਇੱਥੋਂ ਪੰਜਾਬ ਸਟੇਟ ਦੀ ਵਾਈਸ ਪ੍ਰੈਜ਼ੀਡੈਂਟ ਆਪ ਦੀ ਮਹਿਲਾ ਵਿੰਗ ਦੀ ਸੋਨਾਲੀ ਪੰਡਤ ਜੀ ਸਾਡੇ ਨਾਲ ਜੁਆਇਨ ਕਰਨ ਜਾ ਰਹੇ ਜੀ। ਤੇ ਇਸੀ ਉਪਲਕਸ਼ ਦੇ ਵਿੱਚ ਇੱਥੇ ਅਸੀਂ ਸਾਰੇ ਇਕੱਤਰ ਹੋਏ ਹਾਂ। ਇਹ ਸਾਡੇ ਮੰਡਲ ਦੋ ਜੀਰਕਪੁਰ ਦੇ ਵਿੱਚ ਰਹਿੰਦੇ ਨੇ, ਪ੍ਰਦੀਪ ਸ਼ਰਮਾ ਜੀ ਦਾ ਮੰਡਲ ਹੈ ਤੇ ਇਹਨਾਂ ਦਾ ਅਸੀਂ ਨਿੱਘਾ ਔਰ ਭਰਵੇਂ ਦਿਲ ਨਾਲ ਸਵਾਗਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਪਰਿਵਾਰ ਦੇ ਵਿੱਚ। ਤੇ ਇਹ ਬਹੁਤ ਹੀ ਜਲਦ ਬਹੁਤ ਐਕਟਿਵ ਕਾਰਿਆਕਰਤਾ ਨੇ, ਬਹੁਤ ਹੀ ਤੁਸੀਂ ਸਮਝੋ ਕਿ ਪ੍ਰਤੀ ਪ੍ਰਤਿਭਾਸ਼ਾਲੀ ਜਿਹੜੇ ਕਾਰਜਕਰਤਾ ਹੈ। ਇਹ ਆਉਣ ਵਾਲੇ ਇਹਨਾਂ ਦੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਡੀ ਮਹਿਲਾ ਵਿੰਗ ਨੂੰ, ਹੋਰ ਵਿੰਗਾਂ ਨੂੰ ਬਹੁਤ ਵੱਡਾ ਹੁਲਾਰਾ ਮਿਲੇਗਾ, ਇਹ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਜ਼ਮੀਨ ਨਾਲ ਜੁੜ ਕੇ ਚੱਲਣ ਵਾਲੀ ਕਾਰਜਕਰਤਾ ਔਰ ਕਾਫੀ ਅੱਛੇ ਸਮਾਜ ਸੇਵਾ ਦੇ ਕੰਮ ਕਰਨ ਵਾਲੇ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਅੱਛੇ ਬੰਦਿਆਂ ਦਾ ਸਵਾਗਤ ਕਰਦੀ ਹੈ, ਉਹਨਾਂ ਚੋਂ ਇੱਕ ਇਹ ਨੇ। ਭਾਰਤੀ ਜਨਤਾ ਪਾਰਟੀ ਹਲਕਾ ਡੇਰਾਬੱਸੀ ਨੂੰ ਇਹਨਾਂ ਦੇ ਆਉਣ ਨਾਲ ਬਹੁਤ ਬਲ ਮਿਲੇਗਾ ਅਤੇ ਇਹਨਾਂ ਦਾ ਇੱਕ ਵਾਰੀ ਫੇਰ ਸਾਡੇ ਵੱਲੋਂ ਜੀ ਆਇਆਂ ਨੂੰ ਭਰਵਾਂ ਸਵਾਗਤ ਹੈ।
ਸਟੇਟ ਵਾਈਸ ਪ੍ਰੈਜ਼ੀਡੈਂਟ ਇੱਕ ਬਹੁਤ ਵੱਡਾ ਅਹੁਦਾ ਹੈ, ਜੇਕਰ ਆਪਾਂ ਗੱਲ ਕਰੀਏ ਤਾਂ ਵਿਚਾਰਾਤਮਕ ਸਾਂਝ ਜਦੋਂ ਤੁਹਾਡੀ ਇਹਨਾਂ ਨਾਲ ਪਈ ਹੈ ਤਾਂ ਕੀ ਕੁਝ ਕਾਰਨ ਦੱਸੇ ਨੇ ਆਪਣੀ ਪਾਰਟੀ ਛੱਡ ਕੇ ਤੁਹਾਡੀ ਪਾਰਟੀ ਵਿੱਚ ਆਉਣ?
ਇਹ ਤਾਂ ਇਹ ਖੁਦ ਹੀ ਦੱਸ ਸਕਦੇ, ਤੁਸੀਂ ਇਹ ਇਹਨਾਂ ਤੋਂ ਲਓ ਬਾਈਟ, ਇਹ ਦੱਸਣਗੇ ਬਈ ਮੋਦੀ ਜੀ ਨੀਤੀਆਂ ਤੋਂ ਪ੍ਰਭਾਵਿਤ ਹੋਏ ਨੇ, ਮੋਦੀ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਨੇ। ਮੋਦੀ ਜੀ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਅੰਤਿਮ ਲਾਈਨ 'ਚ ਬੈਠੇ ਵਿਅਕਤੀ ਦੇ ਬਾਰੇ ਵੀ ਸੋਚਦੇ ਨੇ। ਔਰ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਦਸ ਸਾਲ ਬੇਦਾਗ ਛਵੀ ਦੇ ਨਾਲ ਇੱਕ ਪਾਰਟੀ ਦਾ ਨੁਮਾਇੰਦਗੀ ਕਰਨੀ ਔਰ ਬਣ ਕੇ ਰਹਿਣਾ, ਵਿਸ਼ਵ 'ਚ ਪਹਿਚਾਣ ਬਣਾਉਣੀ ਬਹੁਤ ਵੱਡੀ ਗੱਲ ਹੈ। ਕਿਸੇ ਦਾ ਮਾਮਾ ਹੈ, ਕਿਸੇ ਦਾ ਚਾਚਾ ਹੈ, ਕਿਸੇ ਦਾ ਤਾਇਆ ਹੈ, ਹੈ ਨਾ, ਸਾਰਿਆਂ ਨੂੰ ਆਪਣਾ ਪਰਿਵਾਰ ਬਣਾ ਕਰਕੇ ਇੱਕ ਵੱਡਾ ਪਰਿਵਾਰ, ਮੋਦੀ ਪਰਿਵਾਰ ਅੱਜ ਜੋ ਸਮਾਜ ਦੇ ਵਿੱਚ ਕੰਮ ਕਰ ਰਿਹਾ ਹੈ ਔਰ ਜਿਸ ਤਰੀਕੇ ਨਾਲ ਚੱਲ ਰਿਹਾ, ਜਿਸ ਤਰੀਕੇ ਨਾਲ ਸਾਡਾ ਕੁਣਬਾ ਵੱਧ ਰਿਹਾ, ਤਾਂ ਮੈਨੂੰ ਤਾਂ ਐਂ ਲੱਗਦਾ ਕਿ ਵਿਪਕਸ਼ 'ਚ ਕਿਸੇ ਪਾਰਟੀ ਨੇ ਰਹਿਣਾ ਹੀ ਨਹੀਂ, ਕਿਉਂਕਿ ਅੱਛਾ ਬੰਦਾ ਜਿਸ ਵਕਤ ਵੀ ਚੱਲਦਾ ਹੈ, ਉਹ ਆਪਣੀ ਛਾਪ, ਆਪਣੇ ਕਦਮਾਂ ਦੇ ਨਿਸ਼ਾਨ ਹਮੇਸ਼ਾ ਛੱਡਦਾ ਚਲਾ ਜਾਂਦਾ ਹੈ ਤੇ ਦੁਨੀਆ ਉਹਨਾਂ ਨੂੰ ਫੋਲੋ ਕਰਦੀ ਹੈ। ਤੇ ਉਹੀ ਕਿਰਦਾਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਅਸੀਂ ਹਮੇਸ਼ਾ ਰੋਜ਼ ਉਹਨਾਂ ਤੋਂ ਕੁਛ ਨਾ ਕੁਛ ਨਵਾਂ ਸਿੱਖਦੇ ਹਾਂ। ਅਥਕ ਪਰਿਸ਼ਰਮ ਕਰਨ ਵਾਲੇ ਅਣਥੱਕ ਬੰਦੇ ਨੇ ਔਰ ਹਮੇਸ਼ਾ ਇੱਕੋ ਹੀ ਸੋਚ ਹੈ ਭਾਰਤ ਮਾਤਾ ਦੇ ਬਾਰੇ ਦੇ ਵਿੱਚ, ਭਾਰਤ ਮਾਤਾ ਨੂੰ ਅਸੀਂ ਕਿਸ ਤਰੀਕੇ ਨਾਲ ਇੱਥੋਂ ਗਰੀਬੀ ਨੂੰ ਦੂਰ ਕੀਤਾ ਜਾਵੇ, ਕਿਸ ਤਰੀਕੇ ਨਾਲ ਸਾਰਿਆਂ ਨੂੰ ਰਹਿਣ ਵਾਸਤੇ ਘਰ ਮਿਲਣ, ਕੋਈ ਵੀ ਬੰਦਾ ਇੱਥੇ ਬੇ ਬੇਘਰ ਨਾ ਰਵੇ, ਕੋਈ ਵੀ ਬਿਨਾਂ ਇਲਾਜ ਤੋਂ ਨਾ ਰਵੇ। ਔਰ ਇੱਥੇ ਦੀਆਂ ਸੜਕਾਂ ਦਾ ਜਾਲ ਜਿਸ ਕਦਰ ਹਿੰਦੁਸਤਾਨ ਦੇ ਵਿੱਚ ਵਿਛਿਆ, ਇਹ ਪੂਰੇ ਵਿਸ਼ਵ ਰਿਕਾਰਡ ਹੈ।
Jalandhar ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦੀ ਟਿਕਟ ਜੋ ਹੈ ਉਹ ਅਨਾਉਂਸ ਹੋ ਗਈ ਹੈ। ਤੁਹਾਡੀ ਇੱਕ ਵੱਡੀ ਜ਼ਿੰਮੇਵਾਰੀ ਹੈ Jalandhar ਦੇ ਵਿੱਚ, ਕੀ ਕੁਝ ਰੂਪਰੇਖਾ ਹੋਣ ਵਾਲੀ ਹੈ Jalandhar ਨੂੰ ਲੈ ਕੇ?
ਦੇਖੋ, Jalandhar ਦੇ ਵਿੱਚ ਹੁਣ ਤਾਂ ਫੈਸਲਾ ਇੱਕ ਤਰਫਾ ਹੈ ਭਾਈ ਸਾਹਿਬ। ਸਾਡੀ ਮਿਹਨਤ, ਸਾਡੇ ਕਾਰਜਕਰਤਾ ਦੀ ਮਿਹਨਤ, ਸਾਡੇ ਪ੍ਰਧਾਨ ਉੱਥੇ ਜਿਹੜੇ ਸ਼ਹਿਰੀ ਪ੍ਰਧਾਨ ਆਪਣੇ ਸੁਸ਼ੀਲ ਸ਼ਰਮਾ ਜੀ ਨੇ ਔਰ ਉਹਨਾਂ ਦੀ ਜਿਹੜੀ ਟੀਮ ਹੈ, ਔਰ ਉੱਥੇ ਜਿਹੜੇ ਸਾਡੇ ਐਮ ਐਲ ਏ, ਸਾਬਕਾ M L A K D Sharma ji ਔਰ ਮਨੋਰੰਜਨ ਕਾਲੀਆ ਜੀ ਨੇ ਔਰ ਆਪਣੇ ਮੱਕੜ ਸਾਹਿਬ ਨੇ, ਇਹਨਾਂ ਸਾਰਿਆਂ ਦੀ ਇੰਨਾ ਵੱਡਾ ਉੱਥੇ ਪਰਿਸ਼ਰਮ ਕੀਤਾ ਹੋਇਆ, ਇੰਨੀ ਮਿਹਨਤ ਕੀਤੀ ਹੋਈ ਹੈ। ਘਰ ਘਰ, ਗਾਉਂ ਗਾਉਂ, ਗਲੀ ਗਲੀ ਜਾ ਕੇ ਸਾਡੇ ਉੱਥੋਂ ਬੱਗਾ ਜੀ ਨੇ, ਰਜੇਸ਼ ਬੱਗਾ ਜੀ, ਇਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਔਰ ਸਾਡੇ ਅਟਵਾਲ ਜੀ ਨੇ ਉੱਥੇ, ਇਹਨਾਂ ਸਾਰਿਆਂ ਦੀ ਮਿਹਨਤ ਦੇ ਸਦਕੇ ਔਰ ਰਿੰਕੂ ਜੀ ਦੀ ਆਪਣਾ ਇੱਕ ਕੱਦ ਹੈਗਾ ਜਿਹੜਾ ਲੈ ਕੇ ਸਾਡੀ ਪਾਰਟੀ ਦੇ ਵਿੱਚ ਜਿਨ੍ਹਾਂ ਦਾ ਸਵਾਗਤ ਹੋਇਆ। ਤੁਸੀਂ ਜਿਹੜਾ ਕੱਲ੍ਹ ਜਲੂਸ ਨਿਕਲਿਆ, ਉਹਦੇ ਵਿੱਚ ਸਾਡਾ ਪ੍ਰੋਗਰਾਮ ਸੀਗਾ ਵੀ ਚਲੋ ਅਸੀਂ ਇਹ ਅੱਧੇ ਘੰਟੇ ਦਾ ਜਲੂਸ ਕੱਢਾਂਗੇ, ਪਰ ਉੱਥੇ ਇੰਨਾ ਜ਼ਿਆਦਾ ਬੰਦਾ ਇਕੱਠਾ ਹੋ ਗਿਆ, ਛੇ ਹਜ਼ਾਰ ਬੰਦਾ ਇਕੱਠਾ ਹੋ ਗਿਆ। ਛੇ ਹਜ਼ਾਰ ਬੰਦਿਆਂ ਨਾਲ ਸਾਨੂੰ ਪੈਦਲ ਜਲੂਸ ਕੱਢਣਾ ਪਿਆ। ਤੇ ਤੁਸੀਂ ਉਤਸ਼ਾਹ ਲੋਕਾਂ ਦੇ ਵਿੱਚ ਦੇਖੋ ਕਿ ਮੋਦੀ ਸਾਹਿਬ ਨੂੰ ਇਸ ਵਾਰ ਚਾਰ ਸੌ ਪਾਰ ਕਰਵਾਉਣ ਵਾਸਤੇ ਹਰ ਬੱਚਾ ਬੱਚਾ ਗਲੀ ਦੇ ਵਿੱਚ ਹਰ ਜਨ ਬੜੇ ਉਤਸ਼ਾਹ ਨਾਲ ਚੱਲ ਰਿਹਾ। ਤੇ ਇਸ 'ਚ ਕੋਈ ਸੰਸ਼ੇ ਨਹੀਂ ਹੈ, Jalandhar ਦੀ ਸੀਟ ਇੱਕ ਹਜ਼ਾਰ ਪਰਸੈਂਟ ਅਸੀਂ ਜਿੱਤਾਂਗੇ ਔਰ ਭਾਰੀ ਬਹੁਮਤ ਨਾਲ ਜਿੱਤਾਂਗੇ।